ਇਹੋ ਜਿਹੀ ਸਥਿਤੀ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਜੇ ਸਰਕਾਰਾਂ ਨੇ ਸਹੀ ਸਮੇਂ ਤੇ ਕਮਿਸ਼ਨ ਰਾਹੀਂ ਲਗਾਤਾਰ ਭਰਤੀਆਂ ਕਰਕੇ ਅਧਿਆਪਕ ਰੱਖੇ ਹੁੰਦੇ, ਨਾ ਤਾਂ ਸਰਕਾਰੀ ਕਾਲਜਾਂ ਦੀ ਸਥਿਤੀ ਇਹ ਬਣਨੀ ਸੀ, ਨਾ ਹੀ ਸਾਡੀ ਸਿੱਖਿਆ ਦਾ ਹਾਲ ਇਹ ਬਣਨਾ ਸੀ। ਅਸੀਂ ਇੱਕ ਗੱਲ ਨਹੀਂ ਕਰਦੇ, ਸਟੈਪ ਬਾਈ ਸਟੈਪ ਜਦੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹਾਂ ਤਾਂ ਅਸੀਂ ਤਕਰੀਬਨ ਉਦੋਂ ਇਹਨਾਂ ਬਾਰੇ ਗੱਲ ਕਰਨੀ ਸ਼ੁਰੂ ਕਰਦੇ ਹਾਂ ਜਦੋਂ ਪਾਣੀ ਸਿਰ ਤੋਂ ਲੰਘ ਚੁੱਕਿਆ ਹੁੰਦਾ ਹੈ। ਇਸ ਕਰਕੇ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਰਾਜ ਸਰਕਾਰਾਂ ਤੇ ਵੀ ਥੋੜ੍ਹੇ ਪ੍ਰਸ਼ਨ ਇਹਨਾਂ ਗੱਲਾਂ ਨੂੰ ਲੈ ਕੇ ਉੱਠ ਰਹੇ ਹੈ।
ਡਾਕਟਰ ਸਾਹਿਬ, ਤੁਸੀਂ ਇੱਕ ਵੱਡੀ ਗੱਲ ਕੀਤੀ ਹੈ ਕਿ ਸੈਨੇਟ ਦੇ ਵਿੱਚ ਮੁੱਖ ਮੰਤਰੀਆਂ ਦੀ ਨਾਮਜ਼ਦ ਆਟੋਮੈਟਿਕ ਹੁੰਦੇ ਹੈ ਪਰੰਤੂ ਕਦੇ ਵੀ ਉਹਨਾਂ ਦੀ ਹਾਜ਼ਰੀ ਨਹੀਂ ਪਈ। ਕਹਿਣ ਦਾ ਭਾਵ ਕਿ ਕਿਸੇ ਅਦਾਰੇ ਨੂੰ ਲੋਕਤੰਤਰਿਕ ਢੰਗ ਦੇ ਨਾਲ ਨਿਗਰਾਨੀ ਰੱਖਣੀ ਸੈਨੇਟ ਦੀ ਵੱਡੀ ਜ਼ਿੰਮੇਵਾਰੀ ਹੈ, ਸਿੰਡੀਕੇਟ ਦੀ। ਤੇ ਜੇਕਰ ਮੁੱਖ ਮੰਤਰੀ ਸਾਹਿਬ ਕਦੇ ਪਹੁੰਚੇ ਹੀ ਨਹੀਂ, ਕਦੇ ਵੀ ਨਹੀਂ, ਕੋਈ ਮੁੱਖ ਮੰਤਰੀ ਸੈਨੇਟ ਦੇ ਵਿੱਚ ਨਹੀਂ ਪਹੁੰਚਿਆ।
ਪਿਛਲੇ 3 ਟਰਮ ਤੋਂ ਜੋ ਜਾਣਕਾਰੀ ਪ੍ਰਾਪਤ ਹੋ ਰਹੀ ਹੈ ਕਿ 3 ਮੁੱਖ ਮੰਤਰੀ ਸਾਹਿਬ ਉੱਥੇ ਬਿਲਕੁਲ ਵੀ ਨਹੀਂ ਗਏ ਔਰ ਬਾਕੀ ਜਿਹੜੇ ਫੈਸਲੇ ਹੁੰਦੇ ਰਹੇ ਉਹ ਲੋਕਲ ਲੈਵਲ ਤੇ ਉਵੇਂ ਹੁੰਦੇ ਰਹੇ। ਜਦੋਂ ਤੁਹਾਡਾ ਘਰ ਖਾਲੀ ਪਿਆ ਤਾਂ ਉਹਦੇ ਵਿੱਚ ਆ ਕੇ ਦੂਸਰੇ ਲੋਕਾਂ ਨੇ ਨਿਵਾਸ ਕਰਨਾ ਹੀ ਹੈ। ਦੂਸਰੀ ਗੱਲ, ਅਸੀਂ ਸਾਰੇ ਜਾਣਦੇ ਹਾਂ ਕਿ ਜਿਸ ਪ੍ਰਕਾਰ ਕੇਂਦਰੀਕਰਨ ਹੋ ਰਿਹਾ ਸਾਡੇ ਟੈਕਸਾਂ ਦਾ, ਬਾਕੀ ਸਾਰੀਆਂ ਚੀਜ਼ਾਂ ਦਾ, ਸਾਡੀ ਖੇਤੀ ਦੇ ਉੱਪਰ, ਸਾਡੀਆਂ ਜ਼ਮੀਨਾਂ ਦੇ ਉੱਪਰ ਨਵੇਂ ਕਾਨੂੰਨ ਬਣਾ ਕੇ ਨਵੇਂ ਤਰੀਕੇ ਨਾਲ ਪੰਜਾਬ ਦੀ ਰਾਜਧਾਨੀ ਦੇ ਉੱਪਰ ਦੂਜੇ ਰਾਜ ਨੂੰ ਵਿੱਚੋਂ ਥਾਂ ਦੇਣ ਦੀ ਗੱਲ, ਵੱਧ ਅਧਿਕਾਰ ਲੈਣ ਦੀ ਗੱਲ, ਜਿਹੜਾ 60-40 ਵਾਲੀ ਰੇਸ਼ੋ ਦੇ ਵਿੱਚ ਸਾਡੇ ਮੁਲਾਜ਼ਮ ਲੈਣ ਦੀ ਗੱਲ, ਉਹਨਾਂ ਸਾਰਿਆਂ ਬਾਰੇ ਅੱਜ ਦੀ ਸਥਿਤੀ ਕੀ ਹੈ, ਇਹਦੇ ਬਾਰੇ ਅਸੀਂ ਕਿੰਨੇ ਕੁ ਸੁਚੇਤ ਹੈ, ਇਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਵਧੇਰੇ ਮੰਗ ਕਰਦੀਆਂ। ਪਿਛਲੇ ਦਿਨਾਂ ਦੇ ਵਿੱਚ ਇੱਕ ਨਾਂ ਆਪਾਂ ਨਹੀਂ ਲੈਂਦੇ, ਪੰਜਾਬ ਯੂਨੀਵਰਸਿਟੀ ਦੇ ਹਿਸਟਰੀ ਦੇ ਅਧਿਆਪਕ ਸਾਹਿਬਾਨ ਗੱਲ ਕਰ ਰਹੇ ਸੀ ਕਿ ਮੈਂ ਲਗਾਤਾਰ ਉਸ ਯੂਨੀਵਰਸਿਟੀ ਦੇ ਵਿੱਚ ਆਪਣੇ ਆਪ ਨੂੰ ਇੱਕ ਕੋਨੇ ਤੇ ਸਾਈਡ ਲਾਈਨ ਪਾਇਆ, ਕਿਉਂਕਿ ਮੇਰੇ ਨਾਲ ਕਹਿੰਦਾ ਲਗਾਤਾਰ ਉੱਥੇ ਡਿਸਕ੍ਰਿਮੀਨੇਸ਼ਨ ਹੁੰਦੀ ਰਹੀ। ਜਦੋਂ ਤੁਸੀਂ ਉਹਦਾ ਬੈਲੈਂਸ ਖਰਾਬ ਕਰੋਗੇ, ਜਦੋਂ ਤੁਹਾਡੀਆਂ ਯੂਨੀਵਰਸਿਟੀਆਂ ਜਿਹੜੀਆਂ ਉਹ ਤੁਹਾਡੇ ਹੱਥ ਦੇ ਵਿੱਚੋਂ ਨਿਕਲਣਗੀਆਂ, ਇਹਨਾਂ ਦੇ ਨਾਲ ਸਿਰਫ ਇਕੱਲੇ ਯੂਨੀਵਰਸਿਟੀ ਦੇ ਕੈਂਪਸ ਦੀ ਗੱਲ ਨਹੀਂ ਹੈ, ਉਸ ਯੂਨੀਵਰਸਿਟੀ ਨਾਲ ਕੋਈ 100-150 ਕਾਲਜ ਵੀ ਜੁੜੇ ਹੋਏ ਹੈ। ਉਹਨਾਂ ਕਾਲਜਾਂ ਦੇ ਵਿੱਚ ਜੋ ਸਿੱਖਿਆ ਦਿੱਤੀ ਜਾਂਦੀ ਹੈ ਉਹਦਾ ਕਰੀਕੁਲਮ ਡਿਜ਼ਾਈਨ ਕਰਨਾ ਉਸ ਯੂਨੀਵਰਸਿਟੀ ਦਾ ਕੰਮ ਹੈ। ਜਦੋਂ ਉਹ ਯੂਨੀਵਰਸਿਟੀ ਫਰਜ਼ ਕਰ ਲਓ ਕੇਂਦਰ ਕੋਲ ਚਲੀ ਜਾਂਦੀ ਹੈ ਤਾਂ ਉਹਦੇ ਨਾਲ ਜਿਵੇਂ ਸੈਂਟਰਲ ਯੂਨੀਵਰਸਿਟੀਆਂ ਬਾਕੀ ਦੇ ਵਿੱਚ ਸਾਡੀ ਜਿਹੜੀ Punjabi ਹੈ ਉਸ ਨੂੰ ਬਹੁਤ ਘੱਟ ਥਾਂ ਮਿਲਦਾ ਹੈ, ਸਾਡੇ Punjabi ਸੱਭਿਆਚਾਰ ਨੂੰ ਘੱਟ ਥਾਂ ਮਿਲਦਾ ਹੈ। ਉਸ ਦੇ ਵਿੱਚ ਜਿਹੜੇ ਵਾਈਸ ਚਾਂਸਲਰ, ਚਾਂਸਲਰ ਉਹ ਕੇਂਦਰ ਵੱਲੋਂ ਹੀ ਨਿਯੁਕਤ ਹੁੰਦੇ ਹੈ, ਉਹਦੀ ਰਿਕਰੂਟਮੈਂਟ ਵੀ ਉਹਨਾਂ ਦੇ ਅਨੁਸਾਰ ਹੀ ਹੁੰਦੀ ਹੈ। ਤਾਂ ਇਹਦੇ ਨਾਲ ਤੁਸੀਂ ਸਹਿਜੇ ਅੰਦਾਜ਼ਾ ਲਾ ਸਕਦੇ ਹੋ ਕਿ ਅਸੀਂ ਉੱਥੋਂ ਕੀ ਪ੍ਰਾਪਤ ਕਰ ਸਕਦੇ ਹਾਂ।